ਕਾਂਡ ਉੱਨੀਵਾਂ। ਇਲਾਕੇ ਦੇ ਐਮ ਐਲ ਏ ਨੂੰ ਕਹਿ ਕੇ ਜੱਸੀ ਸਰਪੰਚ ਨੇ ਥੰਮਣ ਵਾਲੇ ਪਿੰਡ ਲਈ ਦੋ ਕੰਮ ਚੰਗੇ ਕਰਵਾਏ। ਉਹਨੂੰ ਸਰਪੰਚ ਬਣੇ ਨੂੰ ਦੋ ਸਾਲ ਹੀ ਹੋਏ ਸਨ। ਇੱਕ ਤਾਂ ਥੰਮਣ ਵਾਲੇ ਤੋਂ ਰੋਡੂ ਸ਼ਾਹ ਦੀ ਮੰਡੀ ਤੱਕ ਪੱਕੀ ਲਿੰਕ ਸੜਕ ਬਣ ਗਈ। ਦੂਜਾ ਵੱਡਾ ਕੰਮ ਸੀ ਸਕੂਲ ਦਾ। ਪਿੰਡ ਵਿੱਚ ਕਈ ਵਰ੍ਹਿਆਂ ਤੋਂ ਪ੍ਰਾਇਮਰੀ ਸਕੂਲ ਹੀ ਤੁਰਿਆ ਆ ਰਿਹਾ ਸੀ। ਫਿਰਨੀ ਉੱਤੇ ਸ਼ਾਮਲਾਟ ਵਿੱਚ ਪਹਿਲਾਂ ਤਾਂ ਜੱਸੀ ਨੇ ਪਿੰਡ ਵਿੱਚੋਂ ਕਿੱਲੇ ਮੂਜਬ ਬਾਸ਼ ਇਕੱਠੀ ਕਰਕੇ ਸਕੂਲ ਦੀ ਇਮਾਰਤ ਬਣਵਾਈ। ਅੱਠ ਕਮਰੇ ਬਣਵਾ ਦਿੱਤੇ ਤੇ ਇੱਕ ਵੱਡਾ ਹਾਲ ਕਮਰਾ, ਜਿਸ ਵਿੱਚ ਹੈੱਡਮਾਸਟਰ ਦਾ ਦਫ਼ਤਰ ਸੀ। ਪਹਿਲਾਂ ਤਾਂ ਇਹ ਪ੍ਰਾਇਮਰੀ ਤੋਂ ਮਿਡਲ ਬਣਿਆ ਅਤੇ ਫਿਰ ਦੋ ਸਾਲਾਂ ਬਾਅਦ ਹੀ ਹਾਈ ਮਨਜ਼ੂਰ ਹੋ ਗਿਆ। ਪਿੰਡ ਦੇ ਮੁੰਡਿਆਂ ਨੂੰ ਫਿਰ ਰੋਡੂ ਸ਼ਾਹ ਐਡੀ ਦੂਰ ਪੜ੍ਹਨ ਨਹੀਂ ਜਾਣਾ ਪੈਂਦਾ ਸੀ। ਉਹ ਆਪਣੇ ਪਿੰਡੋਂ ਹੀ ਦਸਵੀਂ ਪਾਸ ਕਰ ਲੈਂਦੇ। ਕੁੜੀਆਂ ਲਈ ਤਾਂ ਇਹ ਹਾਈ ਸਕੂਲ ਹੋਰ ਵੀ ਵਰਦਾਨ ਸਿੱਧ ਹੋਇਆ। ਪਹਿਲਾਂ ਪਿੰਡ ਦੀ ਇੱਕ ਵੀ ਕੁੜੀ ਪ੍ਰਾਇਮਰੀ ਜਮਾਤ ਤੋਂ ਅਗਾਂਹ ਪੜ੍ਹਨ ਕਿਧਰੇ ਨਹੀਂ ਜਾ ਸਕਦੀ ਸੀ। ਰੋਡੂ ਸ਼ਾਹ ਦੂਰ ਪੈਂਦਾ, ਹੋਰ ਹਾਈ ਸਕੂਲ ਵੀ ਬਹੁਤਾ ਨੇੜੇ ਨਹੀਂ ਸਨ। ਜਦੋਂ ਤੋਂ ਮਿਡਲ ਸਕੂਲ ਬਣਿਆ ਤੇ ਫਿਰ ਹਾਈ ਬਣ ਗਿਆ ਤਾਂ ਪਿੰਡ ਦੀਆਂ ਕੁੜੀਆਂ ਇੱਥੇ ਹੀ ਦਸ-ਦਸ ਜਮਾਤਾਂ ਪਾਸ ਕਰਨ ਲੱਗੀਆਂ। ਅਜਿਹੇ ਪਛੜੇ ਪਿੰਡ ਵਿੱਚ ਕਿਸੇ ਕੁੜੀ ਦਾ ਦਸ ਜਮਾਤਾਂ ਪਾਸ ਕਰ ਜਾਣਾ ਬਹੁਤ ਵੱਡੀ ਪ੍ਰਾਪਤੀ ਸੀ। ਦਸ ਪੜ੍ਹੀ ਕੁੜੀ ਦਾ ਤਾਂ ਰਿਸ਼ਤਾ ਚੰਗੇ ਥਾਂ ਹੋ ਜਾਂਦਾ। ਦਸ ਪੜ੍ਹੀ ਕੁੜੀ ਕੋਈ ਸਿਖਲਾਈ ਕੋਰਸ ਕਰਕੇ ਅਗਾਂਹ ਕੋਈ ਸਰਕਾਰੀ ਨੌਕਰੀ ਵੀ ਲੈ ਸਕਦੀ। ਜੱਸੀ ਦਾ ਮੁੰਡਾ ਅਲਬੇਲ ਦਸਵੀਂ ਪਾਸ ਕਰਕੇ ਅਗਾਂਹ ਕਿਧਰੇ ਹੋਰ ਪੜ੍ਹਾਈ ਕਰਨ ਨਹੀਂ ਗਿਆ। ਕੀ ਲੋੜ ਸੀ ਉਹਨੂੰ ਹੋਰ ਪੜ੍ਹਨ ਦੀ? ਘਰ ਦੀ ਜ਼ਮੀਨ ਜਾਇਦਾਦ ਬਹੁਤ ਬਣ ਚੁੱਕੀ ਸੀ। ਪਹਿਲਾਂ ਮੋਟਰਸਾਈਕਲ, ਫਿਰ ਟੈਲੀਵਿਜ਼ਨ ਅਤੇ ਹੁਣ ਫਿਰ ਟਰੈਕਟਰ ਨੇ ਅਲਬੇਲ ਦਾ ਦਿਮਾਗ ਖਰਾਬ ਕਰ ਦਿੱਤਾ। ਜਿਵੇਂ ਉਹਨੂੰ ਹੋਰ ਕਾਸੇ ਦੀ ਲੋੜ ਹੀ ਨਾ ਰਹਿ ਗਈ ਹੋਵੇ। ਮਾਂ ਤੋਂ ਖੁੱਲ੍ਹਾ ਪੈਸਾ ਟਕਾ ਲੈ ਕੇ ਰੋਡੂ ਸ਼ਾਹ ਦੀ ਮੰਡੀ ਜਾਂਦਾ ਤੇ ਮਨ ਮਰਜ਼ੀ ਦਾ ਖਰਚ ਕਰਦਾ। ਛੋਟੀ ਉਮਰ ਵਿੱਚ ਹੀ ਉਹਦੀਆਂ ਆਦਤਾਂ ਵਿਗੜ ਚੁੱਕੀਆਂ ਸਨ। ਪਤਾ ਨਹੀਂ ਕਿੱਥੋਂ ਸਿੱਖ ਲਈਆਂ ਸਨ ਉਹਨੇ ਇਹ ਗੱਲਾਂ। ਰੂਪੋ ਬੈਤਲ ਨੇ ਆਪਣੇ ਘਰ ਅਲਬੇਲ ਖਾਤਰ ਜੈਬੇ ਨਾਈ ਦੀ ਕੁੜੀ ਗਿਝਾ ਰੱਖੀ ਸੀ। ਮੀਤੋ ਅਲਬੇਲ ਦੀ ਜਮਾਤ ਵਿੱਚ ਹੀ ਪੜ੍ਹਦੀ ਹੁੰਦੀ। ਸੱਤਵੀਂ ਤੱਕ ਪੜ੍ਹੀ ਸੀ। ਉਮਰ ਚਾਹੇ ਛੋਟੀ ਸੀ, ਪਰ ਉਹਦਾ ਕੱਦ ਕਾਠ ਪੂਰਾ ਸੀ। ਹੱਡਾਂ ਪੈਰਾਂ ਦੀ ਖੁੱਲ੍ਹੀ ਸੀ ਉਹ। ਸੁਰਮਾ ਪਾ ਕੇ ਰੱਖਦੀ, ਐਨ ਨਿੱਖਰ ਕੇ ਸਕੂਲ ਆਉਂਦੀ। ਉਹਦੀਆਂ ਅੱਖਾਂ ਟਾਂਡਿਆਂ ਵਰਗੀਆਂ ਚੌੜੀਆਂ ਸਨ। ਜਿੱਧਰ ਝਾਕਣ ਲੱਗਦੀ, ਝਾਕਦੀ ਹੀ ਰਹਿੰਦੀ। ਦੇਖਣ ਤੋਂ ਹੀ ਪਤਾ ਲੱਗਦਾ ਕਿ ਉਹ ਕੁੜੀ ਠੀਕ ਨਹੀਂ ਹੈ। ਮੁੰਡੇ ਉਹਦੇ ਉੱਤੇ ਅੱਖ ਰੱਖਦੇ। ਕੁੜੀ ਦੇ ਉਲਾਂਭੇ ਆਉਣ ਲੱਗੇ ਤਾਂ ਹਾਰ ਕੇ ਉਹਨੂੰ ਸਕੂਲੋਂ ਹਟਾ ਲਿਆ ਗਿਆ। ਹੈੱਡਮਾਸਟਰ ਨੇ ਸੁੱਖ ਦਾ ਸਾਹ ਲਿਆ। ਉਹਨੇ ਅਲਬੇਲ ਦਾ ਫੇਰ ਵੀ ਖਹਿੜਾ ਨਹੀਂ ਛੱਡਿਆ। ਮਾਂ ਤੋਂ ਅੱਖ ਬਚਾ ਕੇ ਕੋਈ ਬਹਾਨਾ ਕਰਦੀ ਤੇ ਠਾਹ ਜੱਸੀ ਦੇ ਘਰ ਜਾ ਵੜਦੀ। ਕਰਤਾਰੋ ਨੂੰ ਚਾਚੀ ਚਾਚੀ ਆਖਦੀ ਗੱਲਾਂ ਕਰਨ ਲੱਗਦੀ।
ਅਲਬੇਲ ਉਹਦੀ ਉਡੀਕ ਵਿੱਚ ਰਹਿੰਦਾ ਸੀ। ਅਲਬੇਲ ਦੀਆਂ ਭੈਣਾਂ ਮੀਤੋ ਨੂੰ ਚੰਗਾ ਨਹੀਂ ਸਮਝਦੀਆਂ ਸਨ। ਜਦੋਂ ਵੀ ਕਦੇ ਉਹ ਉਹਨਾਂ ਦੇ ਘਰ ਆਉਂਦੀ, ਦੋਵੇਂ ਕੁੜੀਆਂ ਬੁੱਲ੍ਹ ਕੱਢਣ ਲੱਗਦੀਆਂ। ਵੱਡੀ ਕੁੜੀ ਸੁਰਜੀਤ ਉਹਨੂੰ ਗੱਲੀਂ-ਗੱਲੀਂ ਕਦੇ ਸਮਝਾਉਂਦੀ, ਕਦੇ ਗੁੱਝੇ ਮਖੌਲ ਕਰਦੀ, ਪਰ ਮੀਤੋ ਉੱਤੇ ਕੋਈ ਅਸਰ ਨਹੀਂ ਹੁੰਦਾ ਸੀ। ਉਹਦੀ ਨਿਗਾਹ ਤਾਂ ਅਲਬੇਲ ਵਿੱਚ ਹੁੰਦੀ। ਕਰਤਾਰੋ ਭੋਲੀ ਭੰਡਾਰੀ ਸੀ। ਉਹਨੂੰ ਲੱਗਦਾ ਕਿ ਮੀਤੋ ਉਹਨਾਂ ਦੀਆਂ ਕੁੜੀਆਂ ਕੋਲ ਆਉਂਦੀ ਹੈ, ਇੱਕੋ ਸਕੂਲ ਵਿੱਚ ਪੜ੍ਹਦੀਆਂ ਹੋਣ ਕਰਕੇ ਉਹਨਾਂ ਦਾ ਸਹੇਲਪੁਣਾ ਹੈ। ਫੇਰ ਮੀਤੋ ਘੋਗੇ ਦੇ ਘਰ ਜਾਣ ਲੱਗੀ। ਗੱਲਾਂ-ਗੱਲਾਂ ਵਿੱਚ ਹੀ ਉਹ ਰੂਪੋ ਨਾਲ ਖੁੱਲ੍ਹ ਗਈ। ਰੂਪੋ ਤਾਂ ਇਹੀ ਗੱਲਾਂ ਭਾਲਦੀ ਸੀ। ਮੀਤੋ ਬਹਾਨੇ ਉਹਨੂੰ ਅਲਬੇਲ ਤੋਂ ਖੁੱਲ੍ਹਾ ਖਾਣ ਨੂੰ ਮਿਲਦਾ। ਅਜਿਹੀਆਂ ਖੋਟੀਆਂ ਵਹਿਬਤਾਂ ਵਿੱਚ ਪੈ ਕੇ ਅਲਬੇਲ ਨੇ ਫੇਰ ਕਿਹੜੀਆਂ ਕਰਨੀਆਂ ਸੀ ਪੜ੍ਹਾਈਆਂ। ਸੁਰਜੀਤ ਨੇ ਵੀ ਦਸਵੀਂ ਪਾਸ ਕੀਤੀ ਤੇ ਘਰ ਬੈਠ ਗਈ। ਸੁਰਜੀਤ ਤੋਂ ਛੋਟੀ ਗੁਰਮੀਤ ਹਾਲੇ ਸਕੂਲ ਜਾਂਦੀ ਸੀ। ਪਿੰਡ ਦੀਆਂ ਦੋ ਚਾਰ ਕੁੜੀਆਂ ਹੀ ਅਗਾਂਹ ਕਾਲਜਾਂ ਵਿੱਚ ਪੜ੍ਹਨ ਲੱਗੀਆਂ। ਆਮ ਲੋਕ ਦਸ ਜਮਾਤਾਂ ਨੂੰ ਬਹੁਤ ਵੱਡੀ ਪੜ੍ਹਾਈ ਗਿਣਦੇ। ਬਹੁਤਾ ਇਹੀ ਸੋਚਦੇ, ਆਪਾਂ ਕੀ ਕੁੜੀ ਨੂੰ ਹੋਰ ਪੜ੍ਹਾ ਕੇ ਅਫ਼ਸਰ ਲਵਾਉਣਾ ਕੋਈ, ਦਸ ਬਹੁਤ ਨੇ, ਮੁੱਕਦੀਆਂ ਨਹੀਂ। ਥੰਮਣ ਵਾਲੇ ਤੋਂ ਰੋਡੂ ਸ਼ਾਹ ਤੱਕ ਬਣੀ ਲਿੰਕ ਸੜਕ ਦਾ ਬਹੁਤ ਸੁੱਖ ਹੋ ਗਿਆ ਸੀ ਲੋਕਾਂ ਨੂੰ। ਇੱਕ ਲਿੰਕ ਸੜਕ ਥੰਮਣ ਵਾਲੇ ਤੋਂ ਧਨੌਲਾ ਮੰਡੀ ਨੂੰ ਨਿਕਲ ਗਈ ਸੀ। ਹੁਣ ਇਹਨਾਂ ਲਿੰਕ ਸੜਕਾਂ ਉੱਤੇ ਟੈਂਪੂ ਗੱਡੀਆਂ ਚੱਲਦੀਆਂ। ਇਹ ਟੈਂਪੂ ਗੱਡੀਆਂ ਦੋ-ਦੋ ਘੰਟਿਆਂ ਪਿੱਛੋਂ ਆਉਂਦੀਆਂ ਜਾਂਦੀਆਂ। ਧਨੌਲੇ ਤੋਂ ਚੱਲ ਕੇ ਦੋ ਹੋਰ ਪਿੰਡਾਂ ਵਿੱਚ ਦੀ ਟੈਂਪੂ ਥੰਮਣ ਵਾਲੇ ਆਉਂਦਾ। ਥੰਮਣ ਵਾਲੇ ਤੋਂ ਟਿੱਬਾ ਅਤੇ ਫਿਰ ਰੋਡੂ ਸ਼ਾਹ ਦੀ ਮੰਡੀ। ਟੈਂਪੂ ਨੂੰ ਤਾਂ ਕੋਈ ਕਿਤੇ ਵੀ ਖੜ੍ਹਾ ਕੇ ਉਤਰ ਜਾਂਦਾ, ਕੋਈ ਕਿਤੇ ਵੀ ਹੱਥ ਦੇ ਕੇ ਚੜ੍ਹ ਜਾਂਦਾ। ਇਹ ਲੋਕਾਂ ਦੀ ਆਪਣੀ ਘਰ ਦੀ ਸਵਾਰੀ ਸੀ। ਥੰਮਣ ਵਾਲੇ ਤੋਂ ਟਿੱਬੇ ਵਿਚਕਾਰ ਦੁੱਲੇ ਦੀ ਢਾਬ ਤੇ ਹਰ ਟੈਂਪੂ ਰੁਕਦਾ ਸੀ। ਡੇਰੇ ਨੂੰ ਆਉਣ ਵਾਲੀਆਂ ਸਵਾਰੀਆਂ ਚੜ੍ਹਦੀਆਂ ਉਤਰਦੀਆਂ ਰਹਿੰਦੀਆਂ। ਹਰ ਮੰਗਲਵਾਰ ਬਾਬੇ ਦੁੱਲੇ ਦੀਆਂ ਸੁੱਖਾਂ ਲਹਿੰਦੀਆਂ। ਥੰਮਣ ਵਾਲੇ ਤੇ ਟਿੱਬੇ ਤੋਂ ਬਿਨਾਂ ਹੋਰ ਪਿੰਡਾਂ ਦੇ ਲੋਕ ਵੀ ਆਉਂਦੇ। ਮੰਗਲਵਾਰ ਨੂੰ ਤਾਂ ਸਵਾਰੀਆਂ ਦਾ ਬਹੁਤ ਆਉਣ ਜਾਣ ਸੀ ਤੇ ਫੇਰ ਬਾਬੇ ਦੁੱਲੇ ਦੀ ਬਰਸੀ ਮਨਾਈ ਜਾਂਦੀ। ਉਸ ਦਿਨ ਤਾਂ ਮੇਲਾ ਲੱਗਿਆ ਰਹਿੰਦਾ ਸੀ। ਦੂਰੋਂ ਦੂਰੋਂ ਲੋਕ ਆਉਂਦੇ। ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਤੇ ਰਮਾਇਣ ਦਾ ਭੋਗ ਪਾਇਆ ਜਾਂਦਾ। ਰਾਮਦਾਸ ਪੂਰੀ ਸੱਜ-ਧਜ ਨਾਲ ਇਹ ਬਰਸੀ ਮਨਾਉਂਦਾ ਸੀ। ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ ਮੱਥਾ ਟੇਕਣ ਆਉਂਦੇ। ਲੰਗਰ ਸਵੇਰ ਤੋਂ ਰਾਤ ਤੱਕ ਵਰਤਦਾ ਰਹਿੰਦਾ। ਦੁੱਲੇ ਦੀ ਢਾਬ ਜੱਸੀ ਦਾ ਟੱਬਰ ਵੀ ਆਉਂਦਾ। ਪਿੰਡ ਦੀਆਂ ਬੁੜ੍ਹੀਆਂ ਕੁੜੀਆਂ ਸਭ ਆਉਂਦੀਆਂ ਤੇ ਰਾਮਦਾਸ ਨੂੰ ਮੱਥਾ ਟੇਕ ਕੇ ਜਾਂਦੀਆਂ। ਜੱਸੀ ਦੇ ਪਰਿਵਾਰ ਨਾਲ ਤਾਂ ਬਾਬਾ ਰਾਮਦਾਸ ਦਾ ਉਂਝ ਵੀ ਬਹੁਤ ਤਿਉ ਸੀ। ਕਰਤਾਰੋ, ਸੁਰਜੀਤ ਤੇ ਛੋਟੀ ਕੁੜੀ ਗੁਰਮੀਤ ਤਿੰਨੇ ਆਉਂਦੀਆਂ। ਰਾਮਦਾਸ ਸਭ ਦਾ ਸਿਰ ਪਲੋਸਦਾ ਤੇ ਆਸ਼ੀਰਵਾਦ ਦਿੰਦਾ। ਛੋਟੀਆਂ ਨੂੰ ਬੇਟਾ ਆਖਦਾ ਤੇ ਵੱਡੀ ਉਮਰ ਦੀਆਂ ਬੁੜ੍ਹੀਆਂ ਨੂੰ ਮਾਈ। ਸੁਰਜੀਤ ਨੂੰ ਸਿੱਖ ਮੱਤ ਦਿੰਦਾ ਰਹਿੰਦਾ।
ਕਰਤਾਰੋ ਨੂੰ ਆਖਦਾ, ਗਾਹਾਂ ਜੇ ਬੀਬੀ ਨਹੀਂ ਪੜ੍ਹੀ, ਘਰ ਬੈਠੀ ਕਿਤਾਬਾਂ ਵਾਚਦੀ ਰਿਹਾ ਕਰੇ, ਗਿਆਨੀ ਦਾ ਇਮਤਿਹਾਨ ਦੇ ਲਵੇ, ਫੇਰ ਬੀ ਏ ਕਰ ਜੇ। ਜਿੰਨਾ ਚਿਰ ਇਹਦਾ ਕਿਧਰੇ ਕਾਰਜ ਨਹੀਂ ਹੁੰਦਾ, ਪੜ੍ਹਦੀ ਰਹੇ ਬਸ, ਨਾਲੇ ਘਰ ਦਾ ਕੰਮ ਕਰਿਆ ਕਰੇ। ਘਰ ਦੇ ਕੰਮ ਹੀ ਨਹੀਂ ਮੁੱਕਦੇ ਬਾਬਾ ਜੀ, ਹੁਣ ਹੋਰ ਪੜ੍ਹ ਕੇ ਕੀ ਕਰੂਗੀ ਇਹ? ਇਹਨੇ ਹੋਰ ਪੜ੍ਹ ਕੇ ਕੀ ਦਫ਼ਤਰ 'ਤੇ ਬੈਠਣਾ ਹੈ? ਇਹਦੀ ਖਾਤਰ ਤਾਂ ਹੁਣ ਮੁੰਡਾ ਦੇਖੋ ਕੋਈ, ਤੁਹਾਡੇ ਕੋਲ ਸੌ ਆਉਂਦਾ ਜਾਂਦਾ। ਸਰਪੰਚ ਦਾ ਤਾਂ ਜਾਣੋ ਹਾਲੇ ਧਿਆਨ ਹੀ ਨਹੀਂ ਇੱਧਰ। ਇੱਕ ਦਿਨ ਕਰਤਾਰੋ ਬਾਬਾ ਰਾਮਦਾਸ ਕੋਲ ਘਰ ਦੀ ਕਬੀਲਦਾਰੀ ਲੈ ਕੇ ਬੈਠ ਗਈ। ਤੁਸੀਂ ਗੱਲ ਕਰੋ, ਮੁੰਡੇ ਤਾਂ ਵੀਹ ਮਿਲ ਜਾਣਗੇ। ਸਰਪੰਚ ਨੇ ਕਦੇ ਨਹੀਂ ਆਖਿਆ ਸਾਨੂੰ। ਬਾਬਾ ਜੀ ਦੇਖ ਲੈ, ਇਹ ਤਾਂ ਮਾਵਾਂ ਨੂੰ ਫਿਕਰ ਹੁੰਦਾ ਧੀਆਂ ਦਾ, ਬੰਦੇ ਕਾਹਨੂੰ ਗੌਰ ਕਰਦੇ ਐ। ਹੁਣ ਸੁੱਖ ਨਾਲ ਅਠਾਰਾਂ ਉੱਨੀ ਸਾਲ ਦੀ ਹੋ ਗਈ ਏ। ਬਾਬਿਆਂ ਨਾਲ ਮਾਂ ਦੀਆਂ ਗੱਲਾਂ ਸੁਣ ਕੇ ਸੁਰਜੀਤ ਨੂੰ ਸੰਗ ਲੱਗੀ। ਉਹ ਗੁਰਮੀਤ ਨੂੰ ਨਾਲ ਲੈ ਕੇ ਪਰਾਂ ਸਮਾਧ ਵੱਲ ਚਲੀ ਗਈ। ਬਾਬਾ ਰਾਮਦਾਸ ਦੀ ਉਸ ਕੁੜੀ ਉੱਤੇ ਕਿੱਦਣ ਦੀ ਅੱਖ ਸੀ। ਕੁੜੀ ਛੈਲ ਬਹੁਤ ਸੀ, ਫਿਰ ਜੱਸੀ ਸਰਪੰਚ ਦੀ ਧੀ। ਜੱਸੀ ਨੇ ਤਾਂ ਉਸ ਨੂੰ ਦੇਣਾ ਹੀ ਬਹੁਤ ਕੁਝ ਸੀ, ਅਗਲੇ ਦਾ ਘਰ ਭਰ ਦੇਣਾ ਸੀ। ਅੰਨ੍ਹੀ ਜਾਇਦਾਦ ਸੀ ਜੱਸੀ ਕੋਲ, ਪੈਸੇ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਕਿਹਦੇ ਕੋਲ ਕਿੰਨਾ ਪਿਆ ਹੈ। ਤੇ ਨਾਲੇ ਉਹਨਾਂ ਦੀ ਤਾਂ ਮੂੰਹ ਹਿਲਾਉਣ ਦੀ ਦੇਰ ਸੀ, ਜੱਸੀ ਨੇ ਬਾਬਿਆਂ ਦੀ ਗੱਲ ਤੱਕਣੀ ਥੋੜ੍ਹਾ ਸੀ। ਬਾਬਾ ਰਾਮਦਾਸ ਆਪਣੇ ਪਿੰਡ ਦਾ ਗੇੜਾ ਵੀ ਰੱਖਦਾ। ਕਾਰ ਹਮੇਸ਼ਾ ਰਹਿੰਦੀ ਉਹਦੇ ਕੋਲ। ਇੱਕ ਕਾਰ ਨੂੰ ਵੱਧ ਤੋਂ ਵੱਧ ਦੋ ਸਾਲ ਚੱਲਣ ਦਿੰਦਾ, ਵੇਚ ਕੇ ਨਵੀਂ ਲੈ ਆਉਂਦਾ। ਕਾਰ ਦਾ ਡਰਾਈਵਰ ਵੀ ਸਾਲ ਛੇ ਮਹੀਨੇ ਬਾਅਦ ਬਦਲਦਾ ਰਹਿੰਦਾ। ਬਾਬਾ ਰਾਮਦਾਸ ਆਪ ਵੀ ਕਾਰ ਚਲਾ ਲੈਂਦਾ ਸੀ। ਕਦੇ ਟਿੱਬੇ ਵਾਲੇ ਮਾਨਸੂ ਨੇ ਉਹਨੂੰ ਕਾਰ ਚਲਾਉਣੀ ਸਿਖਾ ਦਿੱਤੀ ਸੀ। ਫੇਰ ਤਾਂ ਕਿਧਰੇ ਨੇੜੇ ਤੇੜੇ ਜਾਣਾ ਹੁੰਦਾ ਤਾਂ ਰਾਮਦਾਸ ਆਪ ਹੀ ਸਾਰ ਲੈਂਦਾ ਸੀ। ਦੂਰ ਦੀ ਵਾਟ ਹੁੰਦੀ ਤਾਂ ਮਾਨਸੂ ਜਾਂਦਾ। ਹੁਣ ਰਾਮਦਾਸ ਦੀ ਉਮਰ ਵੀ ਖਾਸੀ ਹੋ ਚੱਲੀ ਸੀ, ਪਰ ਉਹਦਾ ਸਰੀਰ ਤਕੜਾ ਸੀ। ਹੁਣ ਵੀ ਉਹ ਆਪ ਕਾਰ ਚਲਾ ਲੈਂਦਾ। ਆਪ ਕਾਰ ਚਲਾ ਕੇ ਉਹ ਕਈ ਵਾਰ ਹਮੀਰਗੜ੍ਹ ਗਿਆ। ਕਿੰਨੀ ਕੁ ਦੂਰ ਸੀ ਹਮੀਰਗੜ੍ਹ? ਕਾਰ ਉੱਤੇ ਤਾਂ ਆ ਖੜ੍ਹਾ ਦਿਸਦਾ। ਦੁੱਲੇ ਦੀ ਢਾਬ ਤੋਂ ਧਨੌਲਾ ਲਿੰਕ ਸੜਕ ਸੀ। ਧਨੌਲੇ ਤੋਂ ਅਗਾਂਹ ਭੀਖੀ, ਫੇਰ ਬੁਢਲਾਡਾ ਅਤੇ ਬੁਢਲਾਡੇ ਤੋਂ ਇੱਕ ਵਾਰ ਐਕਸੀਲੇਟਰ ਦੱਬਣ ਨਾਲ ਹਮੀਰਗੜ੍ਹ ਆ ਜਾਂਦਾ। ਮਾਨਸਾ ਵੱਲ ਦੀ ਜਾਓ ਤਾਂ ਵੀ ਹਮੀਰਗੜ੍ਹ ਓਨਾ ਕੁ ਦੂਰ ਹੀ ਪੈਂਦਾ। ਹਮੀਰਗੜ੍ਹ ਹੁਣ ਮਨਜੀਤ ਕੌਰ ਤੇ ਸੁਖਦਿਆਲ ਰਹਿ ਗਏ ਸਨ, ਦੋਵੇਂ ਮਾਂ ਪੁੱਤ। ਮਨਜੀਤ ਕੌਰ ਵੀ ਹੁਣ ਤਾਂ ਪੰਜਾਹ ਸਾਲਾਂ ਨੂੰ ਢੁੱਕੀ ਹੋਈ ਸੀ। ਪੰਜਾਹ ਤੋਂ ਦੋ ਚਾਰ ਸਾਲ ਘੱਟ ਹੋਵੇਗੀ, ਪਰ ਦੇਖਣ ਵਿੱਚ ਉਹ ਚਾਲੀ ਕੁ ਦੀ ਲੱਗਦੀ। ਉਹਦੀ ਕਾਠੀ ਤਕੜੀ ਸੀ, ਪਰ ਜਦੋਂ ਦੀ ਬਹੂ ਮਰੀ ਸੀ, ਮਨਜੀਤ ਕੌਰ ਉਤਾਰ ਉਮਰ ਜਿਹੀ ਲੱਗਣ ਲੱਗੀ। ਜਲਕੁਰ ਮਰੀ ਦਾ ਉਹਨੂੰ ਕੋਈ ਦੁੱਖ ਨਹੀਂ ਸੀ, ਫਿਰ ਸ਼ਿਆਮ ਮਰੇ ਦਾ ਉਹਨੂੰ ਕੋਈ ਦੁੱਖ ਨਹੀਂ ਹੋਇਆ, ਪਰ ਬਹੂ ਦਾ ਦੁੱਖ ਵੱਡਾ ਸੀ। ਸੁਖਦਿਆਲ ਦਸ ਜਮਾਤਾਂ ਪਾਸ ਕਰ ਗਿਆ ਸੀ। ਬੁਢਲਾਡੇ ਦੇ ਸਰਕਾਰੀ ਸਕੂਲ ਵਿੱਚੋਂ ਹੀ ਦਸਵੀਂ ਪਾਸ ਕੀਤੀ ਉਹਨੇ। ਪੜ੍ਹਨ ਵਿੱਚ ਚੰਗਾ ਸੀ। ਫੇਰ ਬੁਢਲਾਡੇ ਹੀ ਕਾਲਜ ਖੁੱਲ੍ਹ ਗਿਆ। ਪਿੰਡਾਂ ਦੇ ਮੁੰਡੇ ਇਸ ਕਾਲਜ ਵਿੱਚ ਪੜ੍ਹਨ ਜਾਂਦੇ। ਸੁੱਖ ਦਾ ਵੀ ਜੀਅ ਸੀ ਕਿ ਉਹ ਵੀ ਕਾਲਜ ਜਾਇਆ ਕਰੇ ਅਤੇ ਬੀ ਏ ਕਰ ਲਵੇ। ਮਨਜੀਤ ਕੌਰ ਵੀ ਉਹਨੂੰ ਹੋਰ ਪੜ੍ਹਾਉਣਾ ਚਾਹੁੰਦੀ ਸੀ।
ਪਰ ਰਾਮਦਾਸ ਦਾ ਹੋਰ ਵਿਚਾਰ ਸੀ। ਉਹਨੇ ਸਲਾਹ ਦਿੱਤੀ ਕਿ ਬੀ ਏ ਐਮ ਏ ਕਰਨ ਵਿੱਚ ਕੁਝ ਨਹੀਂ ਪਿਆ, ਸੁੱਖ ਟਰੈਕਟਰ ਲੈ ਲਵੇ ਤੇ ਖੇਤੀ ਕਰੇ। ਸੋਲਾਂ ਸੋਲਾਂ ਪੜ੍ਹੇ ਮੁੰਡੇ ਛਿੱਤਰ ਤੁੜਾਉਂਦੇ ਭੌਂਕਦੇ ਫਿਰਦੇ ਹਨ, ਝਬਾਕੇ ਖਾਂਦੇ। ਪੜ੍ਹਾਈਆਂ ਵਿੱਚ ਕੋਈ ਤੰਤ ਨਹੀਂ ਰਹਿ ਗਿਆ ਹੈ, ਹੁਣ ਤਾਂ ਕਿੱਤੇ ਦੀ ਪੀਰੀ ਹੈ। ਤੇ ਫਿਰ ਚੁੱਪ ਗੜੁੱਪ ਵਿੱਚ ਹੀ ਰਾਮਦਾਸ ਨੇ ਉਹਨੂੰ ਆਪ ਹੀ ਨਵਾਂ ਟਰੈਕਟਰ ਕਢਵਾ ਦਿੱਤਾ, ਟਰਾਲੀ ਵੀ ਨਾਲ ਨਵੀਂ। ਸੁੱਖ ਖੇਤੀ ਕਰਨ ਲੱਗਿਆ। ਉਹ ਹੱਡਾਂ ਪੈਰਾਂ ਦਾ ਖੁੱਲ੍ਹਾ ਸੀ। ਐਡਾ ਵੱਡਾ ਉੱਚਾ ਕੱਦ, ਗਿਰਝ ਦੇ ਪਾਂਚਿਆਂ ਜਿਹੇ ਚੌੜੇ-ਚੌੜੇ ਹੱਥ, ਐਡੀ ਭਾਰੀ ਦੇਹ, ਤੁਰਦਾ ਤਾਂ ਧਰਤੀ ਕੰਬਦੀ। ਉਹ ਵੀਹ ਬਾਈ ਸਾਲ ਦਾ ਹੋਇਆ ਤਾਂ ਮਨਜੀਤ ਕੌਰ ਨੇ ਉਹਨੂੰ ਵਿਆਹ ਲਿਆ। ਇਹ ਕੁੜੀ ਪ੍ਰੀਤਮ ਹੌਲਦਾਰ ਦੇ ਮੁੰਡੇ ਕਿਰਪਾਲ ਦੀ ਰਿਸ਼ਤੇਦਾਰੀ ਵਿੱਚੋਂ ਸੀ। ਕਿਰਪਾਲ ਦੀ ਬਹੂ ਜਸਮੇਲ ਕੌਰ ਦੀ ਸਕੀ ਭਤੀਜੀ ਦਾਤੇਵਾਸ ਤੋਂ ਰਿਸ਼ਤਾ ਜਸਮੇਲ ਕੌਰ ਹੀ ਲੈ ਕੇ ਆਈ ਸੀ। ਕੁੜੀ ਜਸਮੇਲ ਕੌਰ ਵਰਗੀ ਹੀ ਫਾਂਗੜੋ ਜਿਹੀ ਸੀ, ਪਰ ਦੇਖਣ ਵਿੱਚ ਸੋਹਣੀ ਤੇ ਰੰਗ ਗੋਰਾ ਸੀ। ਦਾਤੇਵਾਸ ਵਾਲਿਆਂ ਨੇ ਸੁੱਖ ਦਾ ਪੱਕਾ ਰੰਗ ਨਹੀਂ ਦੇਖਿਆ, ਜ਼ਮੀਨ ਦੇਖੀ ਸੀ। ਉਸ ਵੇਲੇ ਤੱਕ ਉਹਨਾਂ ਕੋਲ ਅਠਾਰਾਂ ਕਿੱਲੇ ਜ਼ਮੀਨ ਸੀ। ਦਸ ਕਿੱਲੇ ਉਹਨਾਂ ਦੀ ਜੱਦੀ ਪੁਸ਼ਤੀ ਜ਼ਮੀਨ ਅਤੇ ਅੱਠ ਕਿੱਲੇ ਮਗਰੋਂ ਬੈ ਲਈ ਹੋਈ। ਮਨਜੀਤ ਕੌਰ ਕੁੜੀ ਨੂੰ ਆਪ ਦੇਖਣ ਜਸਮੇਲ ਕੌਰ ਨਾਲ ਦਾਤੇਵਾਸ ਗਈ। ਕੁੜੀ ਉਹਨੂੰ ਬਹੁਤ ਸੋਹਣੀ ਲੱਗੀ। ਗੱਲਾਂ ਕੀਤੀਆਂ, ਚੰਗੀਆਂ ਗੱਲਾਂ ਹੀ ਕੀਤੀਆਂ ਸਨ ਕੁੜੀ ਨੇ, ਚੰਗੇ ਜਵਾਬ ਦਿੱਤੇ। ਕੰਮਕਾਰ ਨੂੰ ਵੀ ਸੁਹੰਰੀ ਸੀ। ਉਹ ਦੁਪਹਿਰ ਤੋਂ ਪਹਿਲਾਂ ਗਈਆਂ ਸਨ। ਕੁੜੀ ਨੇ ਹੀ ਰੋਟੀ ਪਕਾਈ, ਕੁੜੀ ਨੇ ਹੀ ਸਬਜ਼ੀ ਬਣਾਈ। ਆਪਣੀ ਬਣਨ ਵਾਲੀ ਨੂੰਹ ਦੇ ਹੱਥਾਂ ਦੀ ਪੱਕੀ ਰੋਟੀ ਖਾ ਕੇ ਮਨਜੀਤ ਕੌਰ ਨੂੰ ਗਹਿਰੀ ਤਸੱਲੀ ਹੋਈ। ਉਹ ਤਾਂ ਉਹਦਾ ਉੱਥੇ ਹੀ ਸਿਰ ਪਲੋਸ ਆਈ। ਸੌ ਰੁਪਏ ਦਾ ਸ਼ਗਨ ਕੀਤਾ ਅਤੇ ਉਹਦਾ ਮੱਥਾ ਚੁੰਮਿਆ। ਉਹ ਹਮੀਰਗੜ੍ਹ ਆ ਕੇ ਬਿਮਾਰ ਰਹਿਣ ਲੱਗੀ। ਛਮਕ ਜਿਹੀ ਤਾਂ ਸੀ। ਸੁਖਦਿਆਲ ਉਹਨੂੰ ਭਾਰੀ ਪੈ ਜਾਂਦਾ। ਬਹੂ ਥੱਕੀ ਟੁੱਟੀ ਮੰਜੇ ਉੱਤੇ ਪਈ ਰਹਿਣ ਦੀ ਕੋਸ਼ਿਸ਼ ਕਰਦੀ। ਮਨਜੀਤ ਕੌਰ ਸਮਝਦੀ, ਅਲੇਲ ਐ ਮੁੰਡੇ ਦੀ, ਤੰਘੇੜੇ ਤੋਂ ਚੱਲੀ ਨਹੀਂ ਜਾਂਦੀ। ਉਹ ਬਹੂ ਨੂੰ ਨਹਾਉਣ ਲਈ ਗਰਮ ਪਾਣੀ ਦਿੰਦੀ, ਆਖਦੀ, ਲੈ ਪੁੱਤ, ਉੱਠ ਖੜ੍ਹੀ ਹੋ ਜਾ, ਨਹਾ ਲੈ ਤੱਤੇ ਪਾਣੀ ਨਾਲ, ਸਰੀਰ ਖੁੱਲ੍ਹ ਜਾਂਦਾ। ਫੇਰ ਉਹਨੂੰ ਖਾਣ ਪੀਣ ਨੂੰ ਖੁੱਲ੍ਹਾ ਦਿੰਦੀ, ਦਾਲ ਸਬਜ਼ੀ ਵਿੱਚ ਘਿਓ ਉੱਤੋਂ ਦੀ ਪਾਉਂਦੀ, ਆਥਣ ਨੂੰ ਤੌੜੀ ਦਾ ਦੁੱਧ ਸਣੇ ਮਲਾਈ ਗਲਾਸ ਭਰ ਕੇ ਦਿੰਦੀ। ਪਰ ਬਹੂ ਨੱਕ ਮਾਰ ਕੇ ਖਾਂਦੀ ਪੀਂਦੀ। ਬਹੁਤਾ ਖਾਧਾ ਪੀਤਾ ਉਹਦੇ ਹਜ਼ਮ ਨਹੀਂ ਹੁੰਦਾ ਸੀ। ਮਨਜੀਤ ਕੌਰ ਦਾ ਦਿਲ ਬੁੱਝ ਕੇ ਰਹਿ ਜਾਂਦਾ। ਆਖਦੀ, ਤੇਰੇ ਵਰਗੀਆਂ ਜਵਾਨ ਕੁੜੀਆਂ ਤਾਂ ਲੱਕੜਾਂ ਕਿਹੜਾ ਨਾ ਹਜ਼ਮ ਕਰ ਜਾਣ, ਤੂੰ ਭਾਈ ਰੱਜ ਕੇ ਖਾਇਆ ਪੀਆ ਕਰ। ਆਹੀ ਤਾਂ ਦਿਨ ਨੇ ਖਾਣ ਪੀਣ ਦੇ, ਹੰਢਾਉਣ ਦੇ। ਫੇਰ ਕਬੀਲਦਾਰੀ ਗਲ ਪੈ ਗਈ ਤਾਂ ਉਸੇ ਚੋਂ ਨਿਕਲਿਆ ਨਹੀਂ ਜਾਣਾ। ਮੈਂ ਕਿਹੜਾ ਸਾਰੀ ਉਮਰ ਬੈਠੀ ਰਹੂੰਗੀ, ਮਨ ਵਿੱਚ ਚਿਤਾਰਦੀ। ਜਿਹੜੀ ਖਾਂਦੀ ਪੀਂਦੀ ਨਹੀਂ ਕੁਛ, ਇਹ ਕੀ ਕਰੂਗੀ, ਇਹ ਕੀ ਗਾਹਾਂ ਜਵਾਕ ਜੰਮੂਗੀ? ਹੱਡੀਆਂ ਦੀ ਮੁੱਠੀ ਜਿਹੀ ਕਿਤੇ ਐਂ ਹੀ ਨਾ ਰਹਿ ਜੇ ਚੰਦਰੀ। ਦੋ ਮਹੀਨੇ ਲਾ ਕੇ ਉਹ ਦਾਤੇਵਾਸ ਨੂੰ ਗਈ ਤਾਂ ਅੱਠ ਦਿਨਾਂ ਪਿੱਛੋਂ ਹੀ ਮੁੰਡਾ ਉੱਥੇ ਜਾ ਧਮਕਿਆ।
ਇੱਕ ਰਾਤ ਕੱਟ ਕੇ ਮੁੜ ਆਇਆ। ਮਨਜੀਤ ਕੌਰ ਹੱਸ ਕੇ ਪੁੱਛਣ ਲੱਗੀ, ਕਿਉਂ ਵੇ ਸੁੱਖ, ਕੱਲਾ ਹੀ ਆ ਗਿਆ? ਉਹ ਨਹੀਂ ਤੋਰੀ ਉਹਨਾਂ ਨੇ? ਨਹੀਂ ਮਾਂ, ਉਹ ਨਹੀਂ ਆਈ। ਕਿਉਂ ਵੇ, ਕੀ ਗੱਲ ਭਾਈ? ਉਹਨੂੰ ਚਿੰਤਾ ਹੋਈ। ਬਿਮਾਰ ਸੀ, ਤਾਪ ਚੜ੍ਹਦਾ। ਇੱਥੋਂ ਤਾਂ ਚੰਗੀ ਭਲੀ ਗਈ ਐ, ਹੱਸਦੀ ਖੇਡਦੀ, ਉੱਥੇ ਜਾ ਕੇ ਕੀ ਭਾਣਾ ਹੋ ਗਿਆ? ਤਾਪ ਐ ਤੇ ਖੰਘ ਵੀ। ਉੱਥੇ ਉਹਨਾਂ ਦੇ ਪਿੰਡ ਡਾਕਟਰ ਨਹੀਂ ਕੋਈ? ਕੋਈ ਦਵਾਈ ਦਵਾਉਂਦੇ। ਉਹੀ ਦੱਸਦੀ ਸੀ, ਅਖੇ ਬੁਢਲਾਡੇ ਦਿਖਾ ਕੇ ਆਏ ਆਂ, ਡਾਕਟਰ ਨੇ ਹਫ਼ਤੇ ਦੀਆਂ ਗੋਲੀਆਂ ਦਿੱਤੀਆਂ ਨੇ, ਪੀਣ ਨੂੰ ਬੋਤਲ ਵੀ। ਤਾਪ ਸਰਵਾ ਦਾ ਕੀ ਐ, ਕੋਈ ਹੋਰ ਕਸਰ ਨਾ ਹੋਵੇ ਭਾਈ, ਮੈਂ ਤਾਂ ਆਪ ਜਾਊਂ, ਪਤਾ ਲੈ ਕੇ ਆਉਣੀ ਐ, ਨਾਲ ਜਸਮੇਲ ਕੌਰ ਨੂੰ ਲੈ ਜਾਂਦੀ ਐ। ਮਨਜੀਤ ਕੌਰ ਨੂੰ ਫਿਕਰ ਹੋਇਆ। ਉਹ ਦੋ ਦਿਨਾਂ ਬਾਅਦ ਹੀ ਦੋਵੇਂ ਗਈਆਂ। ਬਹੂ ਦੀ ਹਾਲਤ ਖਾਸੀ ਖਰਾਬ ਸੀ। ਉਹ ਮੰਜੇ ਤੋਂ ਮਸਾਂ ਉੱਠ ਸਕਦੀ ਸੀ। ਸੁੱਕੀ ਖੰਘ ਸੀ, ਹਰ ਵੇਲੇ ਕਣਸ ਰਹਿੰਦੀ, ਕਿਸੇ ਵੇਲੇ ਵੀ ਬੁਖਾਰ ਨਹੀਂ ਉਤਰਦਾ ਸੀ। ਦਾਤੇਵਾਸ ਵਾਲਿਆਂ ਦੀ ਬੁਢਲਾਡੇ ਤੋਂ ਤਸੱਲੀ ਨਹੀਂ ਹੋਈ ਤਾਂ ਉਹਨੂੰ ਸੰਗਰੂਰ ਲੈ ਗਏ। ਹੁਣ ਸੰਗਰੂਰ ਵਾਲੇ ਡਾਕਟਰ ਦੀ ਦਵਾਈ ਚੱਲ ਰਹੀ ਸੀ, ਕੋਈ ਮੋੜ ਨਹੀਂ ਸੀ। ਮਨਜੀਤ ਕੌਰ ਆਖ ਆਈ, ਜਦੋਂ ਰਾਜ਼ੀ ਹੋ ਗਈ ਆਪੇ ਛੱਡ ਆਇਓ ਭਾਈ, ਸੁਖਦਿਆਲ ਸੂੰ ਤੋਂ ਤਾਂ ਆਇਆ ਨਹੀਂ ਜਾਣਾ, ਕੰਮ ਦਾ ਜ਼ੋਰ ਰਹਿੰਦਾ, ਕੱਲਾ ਹੈ ਵਿਚਾਰਾ ਉਹ ਤਾਂ। ਛੇ ਮਹੀਨੇ ਬਹੂ ਹਮੀਰਗੜ੍ਹ ਨਹੀਂ ਆਈ। ਇੱਕ ਦਿਨ ਕਿਰਪਾਲ ਉਹਨਾਂ ਦੇ ਘਰ ਆਇਆ ਤਾਂ ਮਨਜੀਤ ਕੌਰ ਉਹਨੂੰ ਕੁੱਦ ਕੇ ਪੈ ਗਈ। ਬੇਸਬਰੀਆਂ ਗਾਲਾਂ ਕੱਢੀਆਂ, ਅਖੇ ਤੇਰੀ ਤੀਵੀਂ ਨੇ ਫਸਾ ਤੇ ਅਸੀਂ, ਬਹੂ ਨੂੰ ਤਾਂ ਵਿਆਹ ਤੋਂ ਪਹਿਲਾਂ ਹੀ ਤਪ ਟਿਕੀ ਸੀ। ਮੱਗੋ ਮੇਰਾ ਤਾਂ ਪੁੱਤ ਮਰ ਜੇ, ਜੇ ਮੈਨੂੰ ਪਤਾ ਹੋਵੇ ਕਿਸੇ ਗੱਲ ਦਾ। ਮੈਂ ਕਦੋਂ ਜਾਨਾਂ ਦਾਤੇਵਾਸ, ਮੈਨੂੰ ਤਾਂ ਕਈ ਵਰ੍ਹੇ ਹੋ ਗਏ, ਇਹੀ ਜਾਂਦੀ ਹੁੰਦੀ, ਇਹਨੇ ਵੀ ਕਦੇ ਗੱਲ ਨਹੀਂ ਕੀਤੀ ਮੇਰੇ ਕੋਲ ਬਈ ਉਹ ਬਿਮਾਰ ਰਹਿੰਦੀ ਹੈ ਕੁੜੀ ਉਹਨਾਂ ਦੀ। ਇੱਕੋ ਮੇਰਾ ਪੁੱਤ, ਮੈਂ ਤਾਂ ਲਾਡਾਂ ਨਾਲ ਵਿਆਹਿਆ ਸੀ ਉਹਨੂੰ, ਤੁਸੀਂ ਰੋਗ ਦਾ ਕੁੱਜਾ ਮੇਰੇ ਘਰ ਲਿਆ ਸਿੱਟਿਆ। ਮੈਂ ਅੱਜ ਦੁਖੀ ਹੋਈ ਆਖਦੀ ਹਾਂ ਬਈ ਜਸਮੇਲ ਕੌਰ ਬੰਦੀਏ, ਤੇਰਾ ਪੁੱਤ ਮਰੇ। ਮਨਜੀਤ ਕੌਰ ਨੇ ਆਪਣੇ ਪੱਟਾਂ ਉੱਤੇ ਦੁਹੱਥੜ ਮਾਰਿਆ। ਉਸ ਤੋਂ ਬਾਅਦ ਕਿਰਪਾਲ ਬੋਲਿਆ ਨਹੀਂ, ਚੁੱਪ ਕਰਕੇ ਉਹਨਾਂ ਦੇ ਘਰੋਂ ਬਾਹਰ ਹੋ ਗਿਆ। ਬਹੂ ਪੇਕਿਆਂ ਦੇ ਬਾਹਰ ਹੀ ਸਾਲ ਭਰ ਬਿਮਾਰ ਰਹਿ ਕੇ ਮੁੱਕ ਗਈ।